ਇਹ ਤਸਵੀਰਾਂ ਨੇ ਮੋਹਾਲੀ, ਲੁਧਿਆਣਾ, ਜਲੰਧਰ ਤੇ ਪਠਾਨਕੋਟ ਦੀਆਂ। ਕੁਝ ਅਜਿਹਾ ਹੀ ਨਜ਼ਾਰਾ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਹੈ, ਜਿੱਥੇ ਪੰਜਾਬ ਰੋਡਵੇਜ਼ ਦੇ ਐਡਹੌਕ ਸਿਸਟਮ ਤੇ ਕੰਮ ਕਰਨ ਵਾਲੇ ਮੁਲਾਜ਼ਮਾਂ ਵਿੱਚ ਸਰਕਾਰ ਦੇ ਖਿਲਾਫ ਰੋਸ ਦੀ ਅਜਿਹੀ ਤਸਵੀਰ ਨਜ਼ਰ ਆ ਰਹੀ ਹੈ। ਰੈਗੂਲਰ ਕਰਨ ਦੀ ਮੰਗ ਨੂੰ ਲੈ ਕੇ ਰੋਡਵੇਜ਼ ਦੇ ਅਠਾਰਾਂ ਡਿਪੂਆਂ ਦੇ ਮੁਲਾਜ਼ਮ ਤਿੰਨ ਦਿਨਾਂ ਦੀ ਹੜਤਾਲ ਉੱਤੇ ਨੇ। ਹੜਤਾਲ ਕਾਰਨ ਕਰੀਬ ਤੇਰਾਂ ਸੌ ਬੱਸਾਂ ਅੱਡਿਆਂ ਦੇ ਉੱਤੇ ਹੀ ਖੜੀਆਂ ਰਹੀਆਂ ਤੇ ਯਾਤਰੀਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਰੋਡਵੇਜ਼ ਦੇ ਕਰੀਬ ਚੁਹੱਤਰ ਸੌ ਮੁਲਾਜ਼ਮ ਹੜਤਾਲ ਉੱਤੇ ਨੇ।
ਵੀ ਤਨਖਾਹ ਸਾਡੀ ਛੇ ਹਜ਼ਾਰ ਤੋਂ ਕਦੇ ਪੈਂਹਠ ਸੌ, ਕਦੇ ਛੇ ਹਜ਼ਾਰ ਤੱਕ ਦੇ ਰਹੇ ਹੈ ਜੀ ਅਜੇ ਤੱਕ। ਸਾਡਾ ਇਹਨਾਂ ਨੇ ਪਹਿਲਾਂ ਤਾਂ ਤਿੰਨ ਸਾਲ ਚਾਰ ਸਾਲ ਇਸੇ ਤਰ੍ਹਾਂ ਲਮਕਾਉਂਦੇ ਰਹੇ ਜੀ। ਮੁੜ ਕੇ ਸਾਨੂੰ ਕਹਿੰਦੇ ਵੀ ਤੁਹਾਡਾ ਟੈਸਟ ਹੋਣਾ ਜੀ। ਸਾਡਾ ਟੈਸਟ ਇਹਨਾਂ ਨੇ ਲਿਆ ਜੀ। ਕਹਿੰਦੇ ਵੀ ਜਿੰਨੀਆਂ ਪੰਜਾਬ ਰੋਡਵੇਜ਼ 'ਚ ਬੱਸਾਂ ਸ਼ਾਮਲ ਹੋਣਗੀਆਂ ਪਨ ਬੱਸ ਦੀਆਂ ਪੰਜਾਬ ਰੋਡਵੇਜ਼ 'ਚ, ਉਸੇ ਤਰ੍ਹਾਂ ਤੁਹਾਨੂੰ ਅਸੀਂ ਰੈਗੂਲਰ ਕਰਾਂਗੇ ਜੀ। ਇਹਨਾਂ ਨੇ ਉਸ ਤਰ੍ਹਾਂ ਜੀ ਗੱਡੀਆਂ ਵੀ ਸਾਡੀਆਂ ਇਹ ਪੰਜ ਸੌ ਇਕਹੱਤਰ ਬੱਸਾਂ ਵੀ ਰੋਡਵੇਜ਼ 'ਚ ਪੈ ਗਈਆਂ। ਅੱਜ ਤੱਕ ਸਾਡੀ ਜੀ ਕੋਈ ਵੀ ਨਹੀਂ ਇਹਨਾਂ ਨੇ ਸੁਣਵਾਈ ਸੁਣੀ।
ਸਾਨੂੰ ਠੇਕੇਦਾਰ ਪਾ ਕੇ ਸਾਨੂੰ ਘਸੀਟਾ ਲਾ ਰਹੇ ਨੇ, ਜੋ ਵੀ ਕਰ ਰਹੇ ਨੇ ਅਫਸਰ ਰਲ ਕੇ, ਡਾਇਰੈਕਟਰ ਸਾਹਿਬ ਰਲ ਕੇ ਸਭ ਕਰ ਰਹੇ ਨੇ। ਅਸੀਂ ਵੀ ਚਾਹੁੰਦੇ ਹਾਂ ਕਿ ਜੋ ਵੀ ਸਾਡੇ ਲਾਗੂ ਕੀਤਾ ਜਾਵੇ, ਹਰਿਆਣਾ ਪੈਟਰਨ ਸਾਡੇ ਤੇ ਲਾਗੂ ਕੀਤਾ ਜਾਵੇ, ਜੋ ਸਾਡੇ ਵੀ ਵਰਕਰ ਸਾਰੇ ਕੰਮ ਚੰਗੀ ਤਰ੍ਹਾਂ ਕਰਨ, ਜੋ ਵੀ ਹੈ ਸਾਡੇ ਚੱਲਦਾ ਪਿਆ ਧੱਕਾ ਉਹ ਖਤਮ ਕੀਤਾ ਜਾਵੇ।
ਇੱਕ ਤਾਂ ਵਰਕਰ ਨੂੰ ਦੋ ਸੌ ਕਿਲੋਮੀਟਰ ਕਰਕੇ ਉਹਨੂੰ ਚਾਲੀ ਪੰਤਾਲੀ ਹਜ਼ਾਰ ਰੁਪਈਆ ਤਨਖਾਹ ਦਿੱਤੀ ਜਾਂਦੀ ਆ। ਇੱਕ ਵਰਕਰ ਤੋਂ ਚਾਰ ਸੌ ਸਾਢੇ ਚਾਰ ਸੌ ਕਿਲੋਮੀਟਰ ਕਰਾ ਕੇ ਚੌਦਾਂ ਚੌਦਾਂ ਘੰਟੇ ਡਿਊਟੀ ਲੈ ਕੇ ਉਹਨੂੰ ਸੱਤ ਅੱਠ ਹਜ਼ਾਰ ਰੁਪਈਆ ਦਿੱਤਾ ਜਾਂਦਾ, ਜਿਸ ਨਾਲ ਗੁਜ਼ਾਰਾ ਨਹੀਂ ਹੁੰਦਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਦਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਿੰਨ ਦਿਨਾਂ ਦੀ ਹੜਤਾਲ ਦੇ ਦੌਰਾਨ ਐਤਵਾਰ ਨੂੰ ਇਹ ਮੁਲਾਜ਼ਮ ਆਪਣੀਆਂ ਮੰਗਾਂ ਲੈ ਕੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਹਲਕੇ ਲੰਬੀ ਦੇ ਵਿੱਚ ਵੀ ਪ੍ਰਦਰਸ਼ਨ ਕਰਨਗੇ।
ਕਰੋ ਸਿਆਪਾ ਪੰਜਾਬ ਸਰਕਾਰ ਦਾ। ਅਠਾਰਾਂ ਤਰੀਕ ਨੂੰ ਅਸੀਂ ਲੰਮੀ ਪਿੰਡ ਬਾਦਲ ਦੇ ਜੀ, ਜੋ ਸਾਰੀਆਂ ਜਥੇਬੰਦੀਆਂ ਜਿਹੜੀਆਂ ਜੀ ਕੰਡਕਟ ਵਰਕਰ ਵਾਲੀਆਂ, ਠੇਕੇ ਤੇ ਭਰਤੀ ਵਾਲੀਆਂ, ਉਹ ਅਸੀਂ ਉੱਥੇ ਰੋਸ ਮੁਜ਼ਾਹਰਾ ਕਰਨ ਜਾ ਰਹੇ ਹਾਂ ਅਠਾਰਾਂ ਤਰੀਕ ਨੂੰ।
ਪਹਿਲਾਂ ਬਾਦਲ ਸਾਹਿਬ ਸਾਨੂੰ ਲਾਰੇ ਲਾਉਂਦੇ ਰਹੇ, ਕਦੀ ਤੁਹਾਡੀ ਇੱਥੇ ਮੀਟਿੰਗ ਕਰਾਂਗੇ, ਪਰ ਸਾਡੀ ਮੀਟਿੰਗ ਨਹੀਂ ਕਿਤੇ ਵੀ ਕੀਤੀ। ਹੁਣ ਅਸੀਂ ਸਾਰੇ ਵਰਕਰਾਂ ਨੇ, ਜਥੇਬੰਦੀਆਂ ਨੇ ਰਲ ਕੇ ਇਹ ਕੀਤਾ ਕਿ ਅਸੀਂ ਲੰਬੀ ਉਹਨਾਂ ਦੇ ਪਿੰਡ ਜਾਵਾਂਗੇ ਔਰ ਉੱਥੇ ਉਹਨਾਂ ਕੋਲ ਪੁੱਛਾਂਗੇ ਵੀ ਤੁਸੀਂ ਸਾਡੇ ਨਾਲ ਮੀਟਿੰਗ ਕਦੋਂ ਕਰੋਗੇ ਜਾਂ ਕਿਸ ਟਾਈਮ ਕਰੋਗੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ, ਹਾਏ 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 ਹਾਏ।
ਹੜਤਾਲ ਉੱਤੇ ਚੱਲ ਰਹੇ ਇਹਨਾਂ ਮੁਲਾਜ਼ਮਾਂ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ ਉਹ ਅਣਮਿੱਥੇ ਸਮੇਂ ਲਈ ਹੜਤਾਲ ਤੇ ਚਲੇ ਜਾਣਗੇ।